ਪੁਲਿਸ ਨੇ ਗ੍ਰਿਫਤਾਰ ਕੀਤਾ ਮੋਟਰਸਾਈਕਲ ਚੋਰ। ਇਸ ਚੋਰ ਤੇ ਪਹਿਲਾਂ ਵੀ ਨੇ ਕਈ ਮਾਮਲੇ ਦਰਜ ਤੇ ਹੁਣ ਪੁਲਿਸ ਨੇ ਕਰ ਦਿੱਤੀ ਹੈ ਕਾਰਵਾਈ। ਜੀ ਹਾਂ, ਇਹ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਲਿਸ ਨੇ ਇੱਕ ਮੋਟਰਸਾਈਕਲ ਚੋਰ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮੋਟਰਸਾਈਕਲ ਚੋਰ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਹੁਣ ਪੁਲਿਸ ਨੇ ਵੱਡੀ ਕਾਰਵਾਈ ਪਾ ਦਿੱਤੀ ਹੈ। ਦੱਸ ਦਈਏ ਕਿ ਇਹ ਚੋਰ ਪੁਲਿਸ ਦੇ ਹੱਥ ਉਸ ਵੇਲੇ ਲੱਗ ਗਿਆ ਜਦੋਂ ਪੁਲਿਸ ਨੇ ਲੱਕੜ ਮੰਡੀ ਚੌਂਕ ਦੇ ਵਿੱਚ ਨਾਕਾ ਲਾਇਆ ਹੋਇਆ ਸੀ। ਉਸ ਵੇਲੇ ਇਹ ਜਿਹੜਾ ਚੋਰ ਹੈ ਪੁਲਿਸ ਦੇ ਹੱਥ ਲੱਗ ਗਿਆ। ਦੱਸ ਦਈਏ ਕਿ ਇਸ ਚੋਰ ਦੇ ਕੋਲੋਂ ਬਿਨਾਂ ਨੰਬਰ ਵਾਲੇ ਕਈ ਮੋਟਰਸਾਈਕਲ ਬਰਾਮਦ ਹੋਏ ਨੇ ਤੇ ਨਾਲ ਹੀ ਕਾਲੇ ਰੰਗ ਦੇ ਦੋ ਸਪਲੈਂਡਰ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਰਾਜਪੁਰਾ ਦੇ ਵਿੱਚ ਕਈ ਅਜਿਹੀਆਂ ਘਟਨਾਵਾਂ ਪਹਿਲਾਂ ਵੀ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਕੋਲੋਂ ਉਹਨਾਂ ਦੇ ਮੋਟਰਸਾਈਕਲ ਖੋਹ ਲਏ ਗਏ ਨੇ ਤੇ ਕਈ ਮਾਮਲੇ ਜਿਹੜੇ ਕਿ ਥਾਣਿਆਂ ਦੇ ਵਿੱਚ ਇਸ ਸਬੰਧ ਦੇ ਵਿੱਚ ਦਰਜ ਕੀਤੇ ਗਏ ਨੇ। ਦੱਸ ਦਈਏ ਕਿ ਇਸ ਮੋਟਰਸਾਈਕਲ ਚੋਰ ਦੀ ਪਛਾਣ ਅਭਿਸ਼ੇਕ ਵਜੋਂ ਹੋਈ ਹੈ, ਜਿਸ ਦੇ ਪਿਤਾ ਦਾ ਨਾਮ ਸਾਗਰ ਦੱਸਿਆ ਜਾ ਰਿਹਾ ਹੈ ਤੇ ਇਹ ਪਟਿਆਲਾ ਦਾ ਰਹਿਣ ਵਾਲਾ ਹੈ। ਐਸਐਚਓ ਬਲਵਿੰਦਰ ਸਿੰਘ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਇਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਖਾਸ ਤੌਰ ਤੇ ਪਟਿਆਲਾ ਤੇ ਅੰਬਾਲਾ ਦੇ ਵਿੱਚ ਇਸ ਦੇ ਨਾਮ ਤੇ ਕਈ ਮਾਮਲੇ ਦਰਜ ਹੋਏ ਪਏ ਨੇ। ਪਹਿਲਾਂ ਇਸ ਤੇ 10 ਕੇਸ ਚੱਲ ਰਹੇ ਨੇ ਤੇ ਹੁਣ ਇਹ 11ਵਾਂ ਕੇਸ ਹੈ ਜਿਸ ਦੇ ਦੌਰਾਨ ਇਹ ਫੜਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਨੇ ਬਹੁਤ ਸਾਰੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਿਨ੍ਹਾਂ ਦੇ ਵਿੱਚ ਲੋਕਾਂ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ ਤੇ ਉਹਨਾਂ ਦੇ ਕੋਲੋਂ ਉਹਨਾਂ ਦੇ ਵਾਹਨ ਖੋਹ ਲਏ ਜਾਂਦੇ ਨੇ। ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਫੜਿਆ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਲੋਕ ਜਿਹੜੀਆਂ ਅਜਿਹੀਆਂ ਘਟਨਾਵਾਂ ਨੂੰ, ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਦੀਆਂ ਜਾਨਾਂ ਤੱਕ ਨੂੰ ਖਤਰਾ ਹੋ ਜਾਂਦਾ ਹੈ। ਇਹ ਲੋਕ ਤਲਵਾਰ ਦੀ ਨੋਕ ਤੇ ਜਾਂ ਫਿਰ ਹਥਿਆਰਾਂ ਦੀ ਨੋਕ ਤੇ ਲੋਕਾਂ ਦੇ ਕੋਲੋਂ ਉਹਨਾਂ ਦੇ ਵਾਹਨ ਖੋਹ ਲੈਂਦੇ ਨੇ, ਨਕਦੀਆਂ ਖੋਹ ਲੈਂਦੇ ਨੇ ਤੇ ਜੋ ਵੀ ਉਹਨਾਂ ਦੇ ਕੋਲ ਸਮਾਨ ਹੁੰਦਾ ਹੈ ਲੁੱਟ ਲੈਂਦੇ ਨੇ। ਪੁਲਿਸ ਦੇ ਵੱਲੋਂ ਅਜਿਹੇ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਥਾਂ-ਥਾਂ ਤੇ ਨਾਕੇ ਲਗਾਏ ਜਾ ਰਹੇ ਨੇ। ਇਸੇ ਤਹਿਤ ਜਦੋਂ ਰਾਜਪੁਰਾ ਪੁਲਿਸ ਨੇ ਲੱਕੜ ਮੰਡੀ ਚੌਕ ਦੇ ਵਿੱਚ ਨਾਕਾ ਲਗਾਇਆ ਹੋਇਆ ਸੀ ਤਾਂ ਫਿਰ ਇਹ ਸ਼ਰਾਰਤੀ ਅਨਸਰ, ਇਹ ਚੋਰ ਪੁਲਿਸ ਦੇ ਹੱਥ ਲੱਗ ਗਿਆ। ਪੁਲਿਸ ਨੇ ਇਸ ਦੇ ਕੋਲੋਂ ਕਈ ਮੋਟਰਸਾਈਕਲ ਬਰਾਮਦ ਕੀਤੇ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਕੋਲੋਂ ਹੋਰ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਹੋ ਸਕਦਾ ਹੈ ਇਸ ਤੋਂ ਇਲਾਵਾ ਵੀ ਇਸ ਦੇ ਕੋਲ ਹੋਰ ਮੋਟਰਸਾਈਕਲ ਹੋਣ, ਕਿਉਂਕਿ ਇਸ ਦੇ ਨਾਮ ਤੇ ਕਈ ਮਾਮਲੇ ਦਰਜ ਕੀਤੇ ਗਏ ਨੇ। ਇਸ ਨੇ ਕਈ ਲੋਕਾਂ ਦੇ ਕੋਲੋਂ ਉਹਨਾਂ ਦੇ ਵਾਹਨ ਖੋਏ ਨੇ ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਨੰਬਰ ਪਲੇਟਾਂ ਲਾਹ ਕੇ ਸੁੱਟ ਦਿੱਤੀਆਂ ਨੇ। ਪੁਲਿਸ ਦੇ ਸਾਹਮਣੇ ਅਜਿਹੇ ਕਈ ਮੋਟਰਸਾਈਕਲ ਆਏ ਨੇ ਜਿਨ੍ਹਾਂ ਦੇ ਨੰਬਰ ਪਲੇਟਾਂ ਨਹੀਂ ਲੱਗੀਆਂ ਹੋਈਆਂ। ਇਸ ਨੇ ਲੋਕਾਂ ਦੇ ਕੋਲੋਂ ਮੋਟਰਸਾਈਕਲ ਖੋਹ ਕੇ ਉਹਨਾਂ ਦੀਆਂ ਨੰਬਰ ਪਲੇਟਾਂ ਲਾਹ ਦਿੱਤੀਆਂ ਨੇ ਤੇ ਹੁਣ ਇਹ ਮੋਟਰਸਾਈਕਲ ਪੁਲਿਸ ਦੇ ਹੱਥ ਲੱਗ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਸ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ।
ਰਾਜਪੁਰਾ ਦੇ SHO Balwinder Singh ਹੋਰਾਂ ਦਾ ਕੀ ਕਹਿਣਾ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
21 ਤਰੀਕ ਨੂੰ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ।
ਜੀ।
ਇੱਕ ਪਟਿਆਲੇ ਦਾ ਬਹੁਤ ਮਸ਼ਹੂਰ ਚੋਰ ਹੈ ਜਿਹੜਾ ਚੋਰੀਆਂ ਕਰਦਾ ਬਾਈਕ।
ਜੀ।
ਉਸ ਤੇ ਪਹਿਲਾਂ ਵੀ 10 ਮੁਕੱਦਮੇ ਦਰਜ ਨੇ।
ਜੀ।
ਅਸੀਂ ਲੱਕੜ ਮੰਡੀ ਚੌਂਕ ਤੋਂ ਫੜਿਆ ਸੀ ਉਹ।
ਜੀ।
ਉਹਦੇ ਕੋਲ ਚੋਰੀ ਦਾ ਮੋਟਰਸਾਈਕਲ ਬਰਾਮਦ ਹੋਇਆ ਸੀ।
ਜੀ।
ਉਸ ਤੋਂ ਅੱਗੇ ਤਫਤੀਸ਼ ਚੱਲੀ, ਉਸ ਦੇ ਕੋਲੋਂ ਦੋ ਮੋਟਰਸਾਈਕਲ ਅਸੀਂ ਹੋਰ ਬਰਾਮਦ ਕਰਾਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜਾ ਆ ਡੀਲੈਕਸ ਹੈ ਮੋਟਰਸਾਈਕਲ, ਦੋ ਨੇ ਸਪਲੈਂਡਰ।
ਜੀ। ਜੀ।
ਤਿੰਨ ਮੋਟਰਸਾਈਕਲ ਬਰਾਮਦ ਕਰਾ ਲਏ ਅਸੀਂ। ਉਸ ਤੇ ਪਹਿਲਾਂ ਵੀ 10 ਮੁਕੱਦਮੇ ਦਰਜ ਨੇ, 11ਵਾਂ ਮੁਕੱਦਮਾ ਉਸ ਤੇ ਹੁਣ ਦਰਜ ਹੋਇਆ। ਸਾਰੇ ਜਿਹੜੇ ਮੁਕੱਦਮੇ ਨੇ ਉਹ ਚੋਰੀ ਦੇ ਨੇ, ਉਹ ਚੋਰੀ ਕਰਨ ਦਾ ਆਦੀ ਹੈ।
ਜੀ।
ਠੀਕ ਹੈ ਜੀ।
ਹੋਰ ਵੀ ਇਹਨਾਂ ਦੇ ਕੋਈ ਸਾਥੀ ਫੜੇ ਗਏ?
ਹਾਂ, ਹਜੇ ਤਫਤੀਸ਼ ਚੱਲ ਰਹੀ ਹੈ ਜੀ, ਅੱਗੇ ਦੇਖਦੇ ਹਾਂ।
ਜੀ, ਕੀ ਨਾਮ ਕੀ ਹੈ ਜੀ ਇਹਦਾ?
ਇਹਦਾ ਨਾਮ ਹੈ ਜੀ ਅਭਿਸ਼ੇਕ ਜੀ।
ਅਭਿਸ਼ੇਕ।
ਅਭਿਸ਼ੇਕ ਪੁੱਤਰ ਸਾਗਰ, ਪਟਿਆਲਾ ਦਾ ਰਹਿਣ ਵਾਲਾ।
ਹੁਣ ਰਾਜਪੁਰ ਦੇ ਵਿੱਚ ਲਗਾਤਾਰ ਚੋਰ ਸਰਗਰਮ ਦਿਖ ਰਹੇ ਹੈ, ਤਾਂ ਇਹਨਾਂ ਚੋਰਾਂ ਨੂੰ ਫੜਨ ਦੇ ਲਈ ਤੁਸੀਂ ਹੋਰ ਕੀ ਅੱਗੇ ਕਰ ਰਹੇ ਹੋ?
ਇਹਨਾਂ ਚੋਰਾਂ ਨੂੰ ਫੜਨ ਲਈ ਅਸੀਂ ਰੈਗੂਲਰ ਗਸ਼ਤਾਂ ਵਧਾਈਆਂ ਹੋਈਆਂ ਨੇ।
ਜੀ।
ਜਿਸ ਤਰ੍ਹਾਂ ਕਿ ਕਿਤੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਅਸੀਂ ਨਾਲੇ ਨਾਲ ਉੱਥੇ ਜਾ ਕੇ ਚੋਰਾਂ ਦੇ ਪਿੱਛੇ ਤਫਤੀਸ਼ ਵਧਾ ਕਰਕੇ ਨਾਲ ਨਾਲ ਬਰਾਮਦਗੀ ਕਰਾਉਂਦੇ ਹਾਂ।
ਜੀ।
ਜਿਵੇਂ ਕਿ ਪਹਿਲਾਂ ਵੀ ਅਸੀਂ ਪ੍ਰੈਸ ਕਾਨਫਰੰਸ ਕਰੀ ਸੀ ਤੁਹਾਡੇ ਸਾਹਮਣੇ, ਤੇ ਦੂਜੀ ਆਇਆ ਏਸੀ ਚੋਰੀ ਹੋਏ ਸੀ, ਨਾਲ ਨਾਲ ਟਰੇਸ ਕੀਤੇ ਸੀ।
ਜੀ।
ਹੁਣ ਬਾਈਕ ਚੋਰੀ ਹੋ ਰਹੇ ਆ, ਅਸੀਂ ਨਾਲੇ ਨਾਲ ਹੀ FIR ਦਰਜ ਕਰਕੇ ਟਰੇਸ ਕਰ ਰਹੇ ਹਾਂ।
ਜੀ।
ਠੀਕ ਹੈ ਜੀ, ਇਸ ਤੇ 10 ਮੁਕੱਦਮੇ ਪਹਿਲਾਂ ਨੇ, 11ਵਾਂ ਮੁਕੱਦਮਾ ਹੁਣ।
ਸਰ, ਇਹਦਾ ਕੋਈ
ਠੀਕ ਹੈ, ਅਸੀਂ ਕਮੇਟੀ ਨੂੰ ਅਪੀਲ ਕਰਾਂਗੇ ਜੀ, ਜਿਹੜੇ ਸ਼ਹਿਰ ਦੇ ਕੈਮਰੇ ਸਾਡੇ ਖਰਾਬ ਹੋਏ ਹੋਏ ਨੇ, ਉਹ ਸਾਡੇ ਚਾਲੂ ਹੋ ਜਾਣ ਤਾਂ ਕਿ ਸਾਨੂੰ ਇਹਨਾਂ ਦੇ ਫੜਨ ਵਿੱਚ ਮਦਦ ਮਿਲ ਸਕੇ।